ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸ਼ੋ ਕੀਓ ਨਾ ਮੀਤ। ਭਗਤ ਕਬੀਰ ਜੀ 96ਵੇਂ ਸ਼ਲੋਕ ਵਿੱਚ ਸਾਨੂੰ ਸਮਝਾਉਂਦੇ, ਕਹਿੰਦੇ ਵੀ ਪਰਮਾਤਮਾ ਨੂੰ ਮਿਲਣ ਦੀ ਤਾਂਘ ਬਣੀ ਕਈਆਂ ਦੇ ਵਿੱਚ, ਚਾਲੇ ਥੇ ਹਰ ਮਿਲਨ ਕੋ। ਅਗਲੀ ਪੰਕਤੀ ਵਿੱਚ ਦੱਸਦੇ, ਕਹਿੰਦੇ ਪਰਮਾਤਮਾ ਨੂੰ ਮਿਲਣ ਵਾਸਤੇ ਚੱਲੇ ਸੀ ਘਰੋਂ, ਪਰ ਜਦੋਂ ਕੁਝ ਪ੍ਰਾਪਤੀ ਹੋਈ, ਚੇਲੇ ਚਾਟੜੇ ਬਣਨ ਲੱਗ ਪਏ ਤੇ ਕਹਿੰਦੇ ਫਿਰ ਕੇਸ਼ੋ ਕੀਓ ਨਾ ਮੀਤ। ਜਿਹਨੂੰ ਮਿੱਤਰ ਬਣਾਉਣਾ ਸੀ ਪਰਮਾਤਮਾ ਨੂੰ, ਉਹ ਭੁੱਲ ਗਿਆ ਤੇ ਚੇਲੇ ਚਾਟੜੇ ਚੇਤੇ ਰਹਿ ਗਏ। ਸੇਵਾ ਕਰਨੀ ਸੀ ਪਰਮਾਤਮਾ ਗੁਰੂ ਦੀ ਤੇ ਸੇਵਾ ਫਿਰ ਆਪਣੀ ਕਰਾਉਣ ਲੱਗ ਪਏ। ਆਪਾਂ ਕਿੰਨੇ ਇਹੋ ਜਿਹੇ ਸਥਾਨ ਦੇਖਦੇ ਹਾਂ ਜਿਹੜੇ ਆਪਣੀ ਸੇਵਾ ਕਰਾਉਣ ਦੇ ਵਿੱਚ ਰੁੱਝੇ ਹੋਏ ਨੇ, ਪਰਮਾਤਮਾ ਉਹਨਾਂ ਨੂੰ ਭੁੱਲਿਆ ਹੋਇਆ, ਆਪ ਹੀ ਪਰਮਾਤਮਾ ਬਣੇ ਪਏ ਨੇ। ਉਹੀ ਗੱਲ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ ਤੇ ਪਹਿਲਾਂ ਮਿਲਣ ਦੀ ਤਾਂਘ ਬਣੀ ਪਰਮਾਤਮਾ ਵਾਹਿਗੁਰੂ ਨੂੰ, ਤੇ ਜਦੋਂ ਕੁਝ ਪ੍ਰਾਪਤੀ ਹੋਈ ਤੇ ਖੇਡ ਐਸੀ ਵਰਤੀ ਕਿ ਉਹਦੇ ਚੇਲੇ ਚਾਟੜੇ ਬਣਨ ਲੱਗ ਪਏ ਤੇ ਉਹਨੂੰ ਪਰਮਾਤਮਾ ਭੁੱਲ ਗਿਆ। ਉਹ ਚੇਲੇ ਚਾਟੜਿਆਂ ਕੋਲੋਂ ਸੇਵਾ ਕਰਾਉਣ ਦੇ ਵਿੱਚ ਹੀ ਰੁੱਝ ਗਿਆ। ਫਿਰ ਵਿੱਚੈ ਅਟਕਿਓ ਚੀਤ, ਬਸ ਉਹ ਜਿਹੜੀ ਗੱਲਬਾਤ ਸੀ ਉਹ ਵਿੱਚੇ ਹੀ ਅਟਕ ਗਈ, ਵਿੱਚੇ ਹੀ ਰੁਕ ਗਈ। ਜਿਹੜੀ ਮੰਜ਼ਲ ਸੀ ਉਹ ਵਿੱਚੇ ਹੀ ਰਹਿ ਗਈ। ਮੰਜ਼ਲ ਪਰਮਾਤਮਾ ਪ੍ਰਾਪਤੀ, ਪਰਮਾਤਮਾ ਨਾਲ ਇੱਕ ਮਿੱਕ ਹੋਣ ਦੀ ਸੀ। ਐਸਾ ਰੁੱਝਿਆ ਮਾਇਆ ਦੇ ਮੋਹ ਵਿੱਚ ਕਿ ਉਹ ਰਸਤਾ ਭਟਕ ਗਿਆ। ਕਬੀਰ ਕਾਰਨ ਬਪੁਰਾ ਕਿਆ ਕਰੈ। ਭਗਤ ਕਬੀਰ ਜੀ ਅਗਲੇ ਸ਼ਲੋਕ ਸਮਝਾਉਂਦੇ ਕਿ ਵਿਚਾਰਾ ਮਨੁੱਖ ਆਪਣੇ ਆਪ ਕੀ ਕਰ ਸਕਦਾ, ਓਨੇ ਚਿਰ ਇਹਨੂੰ ਪਤੀ ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ, ਓਨੇ ਚਿਰ ਵਾਹਿਗੁਰੂ ਦੇ ਨਾਲ ਇੱਕ ਮਿੱਕ ਨਹੀਂ ਹੋ ਸਕਦਾ। ਜਿਉ ਰਾਮ ਨਾ ਕਰਿਆ ਸਹਾਇ, ਜਿੰਨੇ ਚਿਰ ਵਾਹਿਗੁਰੂ ਜੀ ਆਪ ਸਹਾਇਤਾ ਨਹੀਂ ਕਰਦੇ। ਹੇ ਵਾਹਿਗੁਰੂ ਜੀ, ਜੇ ਤੁਹਾਡਾ ਤਰਸ ਨਹੀਂ, ਤੁਹਾਡੀ ਕਿਰਪਾ ਨਹੀਂ, ਤੁਹਾਡੀ ਸਹਾਇਤਾ ਨਹੀਂ, ਇਹ ਮਨੁੱਖ ਭਟਕ ਜਾਂਦਾ ਹੈ, ਭਟਕਣਾ ਦੇ ਵਿੱਚ ਫਸ ਜਾਂਦਾ ਹੈ, ਰਸਤਾ ਭੁੱਲ ਜਾਂਦਾ ਹੈ। ਜਿਹ ਜਿਹ ਡਾਲੀ ਪਗ ਧਰੋਂ ਸੋਈ ਮੁਰ ਮੁਰ ਜਾਏ।
ਕਹਿੰਦੇ ਵੀ ਜਿਹੜਾ ਰੁੱਖ ਹੈ ਨਾ, ਉਹਦੀ ਚੋਟੀ ਦੇ ਉੱਤੇ ਚੜ੍ਹਨਾ ਹੋਵੇ, ਪਹਿਲਾਂ ਪਹਿਲੀ ਟਾਹਣੀ ਦੇ ਉੱਤੇ, ਦੂਜੀ ਟਾਹਣੀ ਦੇ ਉੱਤੇ, ਤੀਜੀ ਟਾਹਣੀ ਦੇ ਉੱਤੇ, ਫਿਰ ਮਨੁੱਖ ਚੋਟੀ ਦੇ ਉੱਤੇ ਪਹੁੰਚਦਾ। ਤੇ ਜੇ ਟਾਹਣੀਆਂ ਕਮਜ਼ੋਰ ਹੋਣ, ਫਿਰ ਚੋਟੀ ਤੇ ਨਹੀਂ ਪਹੁੰਚ ਸਕਦਾ। ਜੇ ਟਾਹਣੀਆਂ ਮੋਟੀਆਂ ਨੇ, ਫਿਰ ਕਹਿੰਦੇ ਉਹ ਮਨੁੱਖ ਚੋਟੀ ਤੇ ਪਹੁੰਚ ਸਕਦਾ। ਇਸੇ ਤਰ੍ਹਾਂ ਹੀ ਆਤਮਿਕ ਜੀਵਨ ਦੇ ਵਿੱਚ ਜਿਹੜੀ ਸੱਚਖੰਡ ਦੀ ਅਵਸਥਾ, ਪਰਮ ਪਦ ਦੀ ਅਵਸਥਾ ਹੈ, ਕਹਿੰਦੇ ਬਈ ਉਹਦੇ ਤੇ ਪਹੁੰਚਣਾ ਸੀ ਵਾਹਿਗੁਰੂ ਦਾ ਸਿਮਰਨ ਕਰਕੇ, ਸੰਗਤ ਕਰਕੇ, ਗੁਰੂ ਨਾਲ ਜੁੜ ਕੇ, ਪਰ ਇਹ ਛੋਟੀਆਂ ਟਾਹਣੀਆਂ ਦੇ ਚੱਕਰ ਦੇ ਵਿੱਚ ਫਸ ਗਿਆ। ਚੇਲੇ ਚਾਟੜੇ ਇਹਦੇ ਬਣਨ ਲੱਗ ਪਏ, ਇਹਦੀ ਆਪਣੀ ਜੈ ਜੈਕਾਰ ਹੋਣ ਲੱਗ ਪਈ ਤੇ ਕਮਜ਼ੋਰ ਟਾਹਣੀ ਦੀ ਤਰ੍ਹਾਂ ਹੋ ਗਿਆ। ਫਿਰ ਜਿੱਥੇ ਪੈਰ ਰੱਖਦਾ ਉਹੀ ਟਾਹਣੀ ਟੁੱਟ ਜਾਂਦੀ ਹੈ। ਕਹਿਣ ਤੋਂ ਭਾਵ ਵੀ ਇਹਦਾ ਆਪਣਾ ਜੀਵਨ ਹੀ ਕਮਜ਼ੋਰ ਹੋ ਗਿਆ, ਇਹਦਾ ਆਪਣਾ ਅੰਦਰ ਹੀ ਕਮਜ਼ੋਰ ਹੋ ਗਿਆ ਭਟਕਣਾ ਦੇ ਵਿੱਚ ਫਸ ਕੇ। ਇਹਦੇ ਕਰਕੇ ਅਸਲ ਮੰਜ਼ਲ ਤੋਂ ਇਹ ਭਟਕ ਗਿਆ, ਅਸਲ ਮੰਜ਼ਲ ਤੋਂ ਸੱਖਣਾ ਰਹਿ ਗਿਆ। ਕਬੀਰ ਅਵਰਾ ਕੋ ਉਪਦੇਸ਼ ਤੇ, ਮੁਖ ਮੈਂ ਪਰ ਹੈ ਰੇਤ। ਹੁਣ ਸਾਡੇ ਵਰਗੇ ਅਵਰਾ ਭਾਵ ਦੂਜਿਆਂ ਨੂੰ ਉਪਦੇਸ਼ ਦਿੰਦੇ ਨੇ, ਭਾਈ ਆਪਣਾ ਘਰ ਸਾਂਭ ਲਓ, ਸੰਗਤ ਕਰ ਲਓ, ਨਾਮ ਜਪ ਲਓ, ਪਰ ਮੁਖ ਮੈਂ ਪਰ ਹੈ ਰੇਤ। ਆਪਣੇ ਮੁਖ ਦੇ ਵਿੱਚ ਰੇਤ ਹੈ, ਭਾਵ ਰਸ ਨਹੀਂ ਹੈਗਾ ਆਪਣੇ ਮੁਖ ਦੇ ਵਿੱਚ। ਰਾਸ ਬਿਰਾਨੀ ਰਾਖਤੇ, ਰਾਸ ਪੂੰਜੀ, ਬਿਰਾਨੀ ਬੇਗਾਨੀ, ਬੇਗਾਨੀ ਪੂੰਜੀ ਦੀ ਰੱਖਿਆ ਕਰਨ ਦਾ ਉਪਦੇਸ਼ ਦਿੰਦੇ, ਭਾਈ ਆਪਣੇ ਆਪ ਨੂੰ ਸਾਂਭ ਲਓ। ਖਾਇਆ ਘਰ ਕਾ ਖੇਤ, ਪਰ ਆਪਣਾ ਜਿਹੜਾ ਸਰੀਰ ਰੂਪੀ ਮਨ ਰੂਪੀ ਖੇਤ ਹੈ, ਉਹਨੂੰ ਵਿਕਾਰ ਖਾਂਦੇ ਜਾ ਰਹੇ। ਦੂਜਿਆਂ ਦੀ ਰਾਸ, ਦੂਜਿਆਂ ਨੂੰ ਜੀਵਨ ਸਫਲਾ ਕਰਨ ਦਾ ਉਪਦੇਸ਼ ਦੇਈ ਜਾ ਰਹੇ ਨੇ, ਆਪਣਾ ਜੀਵਨ ਨਿਸਫਲ ਹੁੰਦਾ ਜਾ ਰਿਹਾ। ਆਪਣਾ ਖੇਤ, ਆਪਣਾ ਹਿਰਦਾ, ਆਪਣਾ ਜੀਵਨ ਵਿਕਾਰ ਲੁੱਟਦੇ ਜਾ ਰਹੇ ਨੇ, ਭਟਕਣਾ ਲੁੱਟਦੀ ਜਾ ਰਹੀ ਹੈ। ਕਬੀਰ ਸਾਧੂ ਕੀ ਸੰਗਤ ਰਹੋ, ਜੌ ਕੀ ਭੂਸੀ ਖਾਉ। ਭਗਤ ਕਬੀਰ ਜੀ ਹੁਣ ਇਸ ਸ਼ਲੋਕ ਵਿੱਚ ਸਾਨੂੰ ਸਮਝਾਉਂਦੇ ਨੇ, ਕਹਿੰਦੇ, ਹੇ ਵਾਹਿਗੁਰੂ, ਮੈਂ ਗੁਰੂ ਦੀ ਸੰਗਤ ਵਿੱਚ ਰਵਾਂ, ਮੇਰੇ ਤੇ ਤਰਸ ਕਰੋ, ਮੇਰੀ ਸਹਾਇਤਾ ਕਰੋ। ਭਾਵੇਂ ਮੈਨੂੰ ਜੌਆਂ ਦੇ ਛਿੱਲੜ ਹੀ ਖਾਣ ਨੂੰ ਮਿਲੇ, ਭਾਵ ਖਾਣ ਨੂੰ ਭਾਵੇਂ ਘੱਟ ਮਿਲ ਜਾਵੇ, ਧਨ ਪਦਾਰਥ ਘੱਟ ਮਿਲ ਜਾਣ, ਸੁੱਖ ਘੱਟ ਮਿਲ ਜਾਣ, ਪਰ ਗੁਰੂ ਦੀ ਸੰਗਤ ਨਾ ਮੈਂ ਛੱਡਾਂ। ਗੁਰੂ ਦੀ ਸੰਗਤ ਤੋਂ, ਗੁਰੂ ਤੋਂ ਮੈਂ ਬੇਮੁਖ ਨਾ ਹੋਵਾਂ। ਇਹ ਮੇਰੇ ਤੇ ਵਾਹਿਗੁਰੂ ਜੀ ਕਿਰਪਾ ਕਰੋ। ਧਨ ਪਦਾਰਥ ਘੱਟ ਹੋਣ, ਖਾਣ ਨੂੰ ਘੱਟ ਮਿਲ ਜੇ, ਸੌਣ ਨੂੰ ਘੱਟ ਮਿਲ ਜੇ, ਪਰ ਵਾਹਿਗੁਰੂ ਜੀ ਤੁਹਾਡੀ ਸੰਗਤ ਵਿੱਚ ਰਵਾਂ, ਗੁਰੂ ਪਾਤਸ਼ਾਹ ਜੀ ਤੁਹਾਡੀ ਸੇਵਾ ਵਿੱਚ ਰਵਾਂ। ਹੋਣਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਉ। ਥੋੜੇ ਪਦਾਰਥਾਂ ਕਰਕੇ ਜੋ ਹੋਣਾ ਸੋ ਹੋ ਜੇ, ਪਰ ਕਦੇ ਵੀ ਮੈਂ ਸਾਕਤਾਂ ਦਾ, ਟੁੱਟਿਆਂ ਦਾ ਸੰਗ ਨਾ ਕਰਾਂ। ਕਦੇ ਵੀ ਗੁਰੂ ਪਾਤਸ਼ਾਹ ਜੀ ਤੁਹਾਡੇ ਤੋਂ ਦੂਰ ਨਾ ਹੋਵਾਂ। ਕਹਿਣ ਤੋਂ ਭਾਵ ਥੋੜਾ ਮਿਲ ਜੇ ਪਰ ਗੁਰੂ ਦੀ ਸੰਗਤ ਮਿਲੇ ਜ਼ਰੂਰ। ਸਵੇਰੇ ਸ਼ਾਮ ਗੁਰੂ ਦੇ ਦਰਸ਼ਨ ਦੀਦਾਰੇ ਹੋਣ, ਗੁਰੂ ਦੀ ਬਾਣੀ ਪੜ੍ਹੀਏ, ਪਰਮਾਤਮਾ ਦਾ ਨਾਮ ਜਪੀਏ। ਕਹਿੰਦੇ ਇਹਦੇ ਨਾਲ ਹੀ ਅਸਲ ਠੌਰ ਪ੍ਰਾਪਤ ਹੋਣੀ, ਅਸਲ ਮਨ ਦਾ ਟਿਕਾਓ ਪ੍ਰਾਪਤ ਹੋਣਾ, ਅਸਲ ਪਰਮਾਤਮਾ ਦੀ ਪ੍ਰਾਪਤੀ ਹੋਣੀ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ। ਕਹਿੰਦੇ ਜਿਉਂ-ਜਿਉਂ ਗੁਰੂ ਦੀ ਸੰਗਤ ਕਰਦੇ ਆ ਨਾ, ਦਿਨੋਂ ਦਿਨ ਪਰਮਾਤਮਾ ਨਾਲ ਹੇਤ ਪ੍ਰੇਮ ਵੱਧਦਾ ਜਾਂਦਾ ਹੈ। ਸਾਕਤ ਕਾਰੀ ਕਾਂਬਰੀ, ਤੇ ਜਿਹੜਾ ਟੁੱਟਿਆ ਹੋਇਆ ਹੈ ਉਹ ਕਾਲੀ ਕੰਬਲੀ ਦੀ ਤਰ੍ਹਾਂ, ਕਾਰੀ ਮੀਨਸ ਕਾਲੀ, ਕਾਂਬਰੀ ਕੰਬਲੀ, ਧੋਏ ਹੋਏ ਨਾ ਸੇਤ। ਕਾਲੀ ਕੰਬਲੀ ਨੂੰ, ਕਾਲੇ ਕੱਪੜੇ ਨੂੰ ਜਿੰਨਾ ਮਰਜ਼ੀ ਧੋ ਲਓ, ਉਹਨੇ ਚਿੱਟਾ ਥੋੜਾ ਹੋ ਜਾਣਾ। ਇਸੇ ਤਰ੍ਹਾਂ ਕਹਿੰਦੇ ਟੁੱਟੇ ਜਿਹੜੇ ਬੇਮੁਖ ਪਰਮਾਤਮਾ ਨੂੰ ਭੁੱਲੇ ਹੋਏ ਨੇ, ਉਹਨਾਂ ਦੇ ਕੋਲ ਰਵਾਂਗੇ ਤੇ ਜੀਵਨ ਜਿਹੜਾ ਹੈ ਨਿਰਮਲ ਨਹੀਂ ਹੋਣਾ, ਪਵਿੱਤਰ ਨਹੀਂ ਹੋਣਾ। ਗੁਰੂ ਦੀ ਸੰਗਤ ਵਿੱਚ ਰਿਹਾਂ ਹੀ ਜੀਵਨ ਨਿਰਮਲ ਹੋਣਾ, ਪਵਿੱਤਰ ਹੋਣਾ ਹੈ ਤੇ ਹੌਲੀ ਹੌਲੀ ਪਰਮਾਤਮਾ ਨਾਲ ਸਾਡਾ ਪ੍ਰੇਮ ਵੱਧਦਾ ਜਾਣਾ, ਪਰਮਾਤਮਾ ਦੀ ਕਿਰਪਾ ਹੁੰਦੀ ਜਾਣੀ ਹੈ। ਤੇ ਇੱਕ ਦਿਨ ਐਸਾ ਆਵੇਗਾ, ਪਰਮਾਤਮਾ ਸਾਨੂੰ ਟਿਕਾਊ ਬਖਸ਼ਿਸ਼ ਕਰੇਗਾ, ਮਨ ਭਟਕਣਾ ਤੋਂ ਬਚੇਗਾ, ਵਾਹਿਗੁਰੂ ਦੇ ਵਿੱਚ ਇੱਕਮਿਕ ਹੋ ਜਾਵਾਂਗੇ।